ਮੈਂ ਜੀ ਬਾਬਾ ਸਰ ਸਿੰਘ, ਪਿੰਡ ਸਭਰਾ।
ਕੀ ਕਹਿਣਾ ਚਾਹੋਗੇ ਅੱਜ ਤੁਹਾਡੀ ਜਿਹੜੀ ਇਹਨਾਂ ਨੇ?
ਮੈਂ ਤਾਂ ਤਹਿ ਦਿਲੋਂ ਫੌਜੀ ਭਰਾਵਾਂ ਦਾ ਧੰਨਵਾਦ ਕਰਦਾ ਹਾਂ, ਸਾਰੇ ਹੀ ਭਰਾਵਾਂ ਦਾ, ਫੌਜੀਆਂ ਦਾ ਧੰਨਵਾਦ ਕਰਦਾ ਹਾਂ, ਖਾਸ ਕਰਕੇ ਜਿਹੜੇ ਨਗਰ ਦੇ ਆਪਣੇ ਆ ਭਰਾਵਾਂ ਨੇ, ਇਹਨਾਂ ਨੇ ਵੱਡਾ ਉਪਰਾਲਾ ਕੀਤਾ ਹੈ। ਤੇ ਅੱਗੇ ਵੀ ਮੇਰੇ ਭਰਾ ਇਹ ਪਿੰਡ ਦੇ ਵਿੱਚ ਵੀ, ਹੋਰ ਵੀ ਨਗਰਾਂ 'ਚ ਉਪਰਾਲੇ ਕਰਦੇ ਨੇ, ਜਿੱਥੇ ਬੰਨ੍ਹ ਟੁੱਟੇ, ਲੋਕਾਂ ਦੇ ਨੁਕਸਾਨ ਹੋਏ, ਬੇਘਰ ਲੋਕ ਹੋਏ, ਤੇ ਉਹਨਾਂ ਦੀ ਪਹਿਲਾਂ ਵੀ ਇਹ ਫੌਜੀ ਸਾਹਿਬ ਭਰਾ ਮੇਰੇ ਬਾਂਹ ਫੜਦੇ ਰਹੇ ਨੇ। ਤੇ ਅੱਜ ਵੀ ਜਿਹੜੀ ਮਾਲੀ ਸਹਾਇਤਾ ਕੀਤੀ ਇਹਨਾਂ ਨੇ ਲੋਕਾਂ ਨੂੰ, ਮਤਲਬ ਜਿਹੜੇ ਲੋੜਵੰਦ ਪਰਿਵਾਰ ਸੀ। ਮੇਰੇ ਮਾਇਨੇ ਦੇ ਨਾਲ ਇਹ ਗੱਲ ਵੀ ਅੱਜ ਦਾਨ ਉਹਨਾਂ ਘਰਾਂ ਦੇ ਵਿੱਚ ਗਿਆ ਵਾ ਜਿਨ੍ਹਾਂ ਨੂੰ ਲੋੜ ਸੀ। ਭਾਵੇਂ ਅੱਗੇ ਵੀ ਦਾਨ ਹੋਏ ਨੇ, ਅੱਜ ਅਸੀਂ ਉਹਨਾਂ ਨੂੰ ਭਰਾਵਾਂ ਨੂੰ ਦਾਨ ਦਿੱਤਾ ਜਿਹੜੇ ਬੇਸਹਾਰੇ, ਜਿਨ੍ਹਾਂ ਦੀ ਜ਼ਮੀਨ ਦਾ ਵਿੱਚ ਪਾਣੀ ਵਗਣ ਦਿਆ ਵਾ, ਘਰ ਢੱਠੇ ਆ, ਤੇ ਅੱਜ ਉਹਨਾਂ ਨੂੰ ਲੋੜ ਆ। ਕੋਈ ਲੀੜਾ ਲੈ ਲੂਗਾ, ਸਿਆਲ ਮਹੀਨਾ ਆਇਆ, ਕੋਈ ਬਿਸਤਰੇ ਬਣਾ ਲੂਗਾ, ਕੋਈ ਮੰਜੇ ਲੈ ਲੂਗਾ, ਕੋਈ ਸੌਦਾ ਲੈ ਆਊਗਾ। ਤੇ ਇਹ ਮਤਲਬ ਜੇ ਫੌਜੀ ਮੇਰੇ ਵੀਰ ਭਰਾ ਬਹੁਤ ਸ਼ਲਾਘਾਯੋਗ ਆ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਅੱਗੇ ਵੀ ਉਪਰਾਲੇ ਕਰਦੇ ਰਹਿੰਦੇ ਮੇਰੇ ਵੀਰ, ਇਹ ਵੀ ਵੱਡਾ ਉਪਰਾਲਾ। ਤੇ ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਹੱਥ ਜੋੜ ਕੇ ਇਹੋ ਜਿਹੇ ਭਰਾਵਾਂ ਦੇ ਨਾਲ ਜੁੜੀਏ ਆਪਾਂ। ਫੌਜੀ ਦੂਜੇ ਭਰਾਵਾਂ ਨੂੰ ਵੀ ਮੇਰੀ ਬੇਨਤੀ ਆ ਹੱਥ ਜੋੜ ਕੇ ਵੀ ਇਹਨਾਂ ਭਰਾਵਾਂ ਨਾਲ ਬਣੇ ਆਪਾਂ ਇੱਕ ਟੀਮ ਬਣਾਈਏ ਵੱਡੀ, ਤੇ ਵੱਡੀ ਟੀਮ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਲੋਕਾਂ ਦੀ ਸੇਵਾ ਕਰ ਸਕੇ। ਕਿਸੇ ਨੂੰ ਵੀ ਮੁਸ਼ਕਲ ਆਉਂਦੀ, ਕਿਸੇ ਵੀ ਇਲਾਕੇ ਵਿੱਚ ਆਉਂਦੀ ਆ, ਤੇ ਆਪਾਂ ਸਾਰੇ ਭਰਾ ਰਲ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਕਲੱਬ ਵੱਲੋਂ ਬਹੁਤ ਹੀ ਸ਼ਲਾਘਾਯੋਗ ਕਦਮ ਇਹਨਾਂ ਦੇ, ਬਹੁਤ ਹੀ ਵਧੀਆ ਕੰਮ ਕਰ ਰਹੇ ਨੇ। ਕਲੱਬ ਵੱਲੋਂ ਕਿਸੇ ਦਾ ਕੋਈ ਵੀ ਕੰਮ ਹੁੰਦਾ ਸਾਬਕਾ ਫੌਜੀ ਦਾ, ਉਹ ਪੂਰੇ ਨਿਰਪੱਖ ਹੋ ਕੇ ਜਿਹੜੇ ਉਹ ਕੰਮ ਕਰਾਉਂਦੇ ਨੇ। ਕਿਸੇ ਵੀ ਫੌਜੀ ਦਾ ਕੰਮ ਨਹੀਂ ਅੜਨ ਦਿੰਦੇ ਔਰ ਕਮੇਟੀ ਜਿਹੜਾ ਪੂਰਾ ਸ- ਸਹਿਯੋਗ ਕਰਦੀ ਹੈ ਨਾਲ। ਤੇ ਉਹਨਾਂ ਨੂੰ ਸਾਨੂੰ ਬਹੁਤ ਹੀ ਉਹਨਾਂ ਨਾਲ ਅੱਜ ਕਾਫੀ ਵੱਡਾ ਸਾਨੂੰ ਸਮਰਥਨ ਦਿੱਤਾ, ਜਿਹੜਾ ਪੈਂਤੀ ਚਾਲੀ ਬੰਦੇ ਜਿਹੜੇ ਉਹ ਪਹਿ- ਸਮਰਥਨ ਤੇ ਉਹਨਾਂ ਨੇ ਸਾਨੂੰ ਪਹਿਲਾਂ ਹੀ ਦੇ ਚੁੱਕੇ ਨੇ। ਤੇ ਅੱਜ ਉਹਨਾਂ ਨੇ ਇੱਥੇ ਇਸੇ ਮਸਲੇ ਦੇ ਵਿੱਚ ਜਿਹੜੀ ਇਸੇ ਸਿਲਸਿਲੇ ਦੇ ਵਿੱਚ ਅੱਜ ਮੀਟਿੰਗ ਵੀ ਰੱਖੀ ਗਈ ਇੱਥੇ। ਔਰ ਕੰਮ ਇਦਾਂ ਹੀ ਕਰਦੇ ਰਵਾਂਗੇ ਸਾਰੇ ਕੰਮ, ਜਿਹੜਾ ਕਿਸੇ ਦਾ ਵੀ ਕੋਈ ਕੰਮ ਨਹੀਂ ਅੜਨ ਦਿੱਤਾ ਜਾਏਗਾ ਫੌਜੀ ਵੀਰ ਭਰਾ ਦਾ, ਕਿਸੇ ਦਾ ਵੀ, ਕੋਈ ਵੀਰ ਨਾਰੀ ਆ ਚਾਹੇ ਕੋਈ ਵੀਰ ਫੌਜੀ ਆ, ਕਿਸੇ ਦਾ ਵੀ ਕੰਮ ਕਿਤੇ ਨਹੀਂ ਅੜਨ ਦਿੱਤਾ ਜਾਵੇਗਾ। ਇਹ ਸਾਡਾ ਕਮੇਟੀ ਦਾ ਔਰ ਜ਼ਿਲ੍ਹਾ ਪ੍ਰਧਾਨ ਦਾ ਔਰ ਪੂਰੇ ਕਮੇਟੀ ਦਾ ਸਹਿਯੋਗ ਔਰ ਵਾਅਦਾ ਹੈ। ਅਸੀਂ ਸੌ ਪਰਸੈਂਟ ਉਹਨਾਂ ਦਾ ਹ- ਮਸਲਾ ਹੱਲ ਕਰਾਉਂਦੇ ਹਾਂ ਔਰ ਬਹੁਤ ਹੀ ਜ਼ਿਆਦਾ ਮਸਲੇ ਹੱਲ ਕਰਵਾ ਵੀ ਚੁੱਕੇ ਹਾਂ ਤੇ ਅੱਗੇ ਵੀ ਕਰਵਾਉਂਦੇ ਰਵਾਂਗੇ ਔਰ ਕਰਾਉਂਦੇ ਹੀ ਰਵਾਂਗੇ।
ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹ ਕਹਿੰਦਾ ਵੀ ਜਿੰਨੇ ਸਾਬਕਾ ਵੀਰ ਫੌਜੀ ਨੇ, ਜਿੰਨੇ ਵੀ ਕੋਈ ਵੀ ਕਿਸੇ ਮਹਿਕਮੇ ਦਾ ਬਿਲਟ ਦਾ ਵਾਲਾ ਅਮ, ਵੀਰ ਰਿਟਾਇਰ ਹੋਇਆ, ਬੀਐਸਐਫ ਹੋਵੇ, ਸੀਆਰਪੀ ਹੋਵੇ, ਆਈਟੀਬੀਪੀ ਹੋਵੇ, ਕਿਸੇ ਵੀ ਮਹਿਕਮੇ ਦਾ ਬਿਲਟ ਵਾਲਾ, ਡਿਫੈਂਸ ਵਾਲਾ ਵੀਰ ਕੋਈ ਵੀ ਆ, ਉਹ ਵੱਧ ਤੋਂ ਵੱਧ ਸਾਡੀ ਸੰਸਥਾ ਨਾਲ ਜੁੜੋ ਔਰ ਵੱਧ ਤੋਂ ਵੱਧ ਆਪਣੇ ਜਿਹੜੇ ਆ ਫਾਇਦੇ ਲਓ, ਵੱਧ ਤੋਂ ਵੱਧ ਆਪਣੇ ਕੰਮ ਕਰਵਾਓ। ਕਿਸੇ ਦਾ ਕਿਤੇ ਵੀ ਕੋਈ ਕੰਮ ਅੜਦਾ ਤਾਂ ਸਾਡੇ ਜ਼ਰੂਰ ਜਿਹੜੇ ਸਾਡੇ ਅ, ਪ੍ਰਧਾਨ ਨੇ, ਬਲਾਕ ਪ੍ਰਧਾਨ ਨੇ, ਵਾਈਸ ਪ੍ਰਧਾਨ ਨੇ, ਚੇਅਰਮੈਨ ਨੇ, ਸਰਪ੍ਰਸਤ ਨੇ, ਜ਼ਿਲ੍ਹਾ ਪ੍ਰਧਾਨ ਆ, ਉਹਨਾਂ ਨਾਲ ਸੰਪਰਕ ਕਰੋ ਔਰ ਵੱਧ ਤੋਂ ਵੱਧ ਆਪਣੇ ਜਿਹੜੇ ਆ ਉਹ ਕੰਮਾਂ ਦਾ ਫਾਇਦਾ ਲਓ ਤੇ ਫ- ਆਪਣਾ ਫਾਇਦਾ ਚੁੱਕੋ ਤੇ ਕੰਮ ਕਰਵਾਓ ਤੇ ਸੰਸਥਾ ਨਾਲ ਜੁ- ਨਾਲ ਜੁੜੋ। ਤੇ ਵਧੀਆ ਜਿਹੜੀ ਸੰਸਥਾ, ਬਹੁਤ ਵਧੀਆ ਸੰਸਥਾ ਚੱਲ ਰਹੀ ਸਾਡੀ, ਜਿਹੜੀ ਕਮੇਟੀ ਬਹੁਤ ਹੀ ਆਲਾ ਦਰਜੇ ਦਾ ਕੰਮ ਕਰ ਰਹੀ ਆ ਔਰ ਇਸ ਵਕਤ ਜਿਹੜੀ ਕਮੇਟੀ ਆ ਸਾਡੀ ਪਹਿਲੇ ਨੰਬਰ ਤੇ ਤਰਨਤਾਰਨ ਦੇ ਵਿੱਚੋਂ ਚੱਲ ਰਹੀ ਆ। ਮਹਾਰਾਜ ਪਰਮਾਤਮਾ ਕਮੇਟੀ ਦੇ ਮਿਹਰ ਭਰੇ ਹੱਥ ਰੱਖੇ, ਚੜ੍ਹਦੀ ਕਲਾ ਕਰੇ ਤੇ।
ਇਹ ਮੈਂ ਇਹੀ ਅਪੀਲ ਕਰਦਾ ਆਪਣੇ ਸਾਬਕਾ ਫੌਜੀਆਂ ਨੂੰ ਵੀ ਵੱਧ ਤੋਂ ਵੱਧ ਕਮੇਟੀ ਦਾ ਸਾਥ ਦਿਓ।
ਨਾ ਕੀ ਪ੍ਰਧਾਨ ਜੀ ਆਪਣਾ?
ਮੈਂ ਕੈਪਟਨ ਸੱਜਣ ਸਿੰਘ, ਪ੍ਰਧਾਨ, ਸਾਬਕਾ ਸੈਨਿਕ ਹੈਲਥ ਕਲੱਬ ਸਭਰਾ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਕਲੱਬ ਦੇ ਵਿੱਚ ਮੀਟਿੰਗ ਕੀਤੀ?
ਅੱਜ ਇੱਥੇ ਅਸੀਂ ਸਾਬਕਾ ਸੈਨਿਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਹਨਾਂ ਦੇ ਸਾਡੇ ਕਲੱਬ ਵਾਸਤੇ ਕਾਫੀ ਮਾਨ ਸਨਮਾਨ ਕੀਤਾ ਹੈ ਤੇ ਖਾਸ ਕਰਕੇ ਇਸ ਕਮੇਟੀ ਨੇ ਜੋ ਹੈ ਹੜ੍ਹ ਪੀੜਤਾਂ ਵਾਸਤੇ ਜੋ ਹੈ ਅੱਜ ਕੁਝ ਨਗਦ ਰਾਸ਼ੀ ਜੋ ਹੈ ਉਹ ਭੇਟਾ ਦਿੱਤੀ ਕੀਤੀ ਹੈ, ਜੋ ਕਿ ਸਾਰੇ ਪਿੰਡ ਦੇ ਜੋ ਜ਼ਰੂਰਤਮੰਦ ਸਾਡੇ ਸੀਗੇ ਅ, ਨਜ਼ਰ ਵਿੱਚ, ਉਹਨਾਂ ਨੂੰ ਇੱਥੇ ਪ੍ਰਦਾਨ ਦਿੱਤੀ ਗਈ ਹੈ।
ਕਿਸ ਤਰ੍ਹਾਂ ਦੇ ਤੁਹਾਡੇ ਕਲੱਬ ਵੱਲੋਂ ਜਿਹੜੇ ਲੋਕ ਭਲਾਈ ਦੇ ਕੰਮ ਕੀਤੇ ਜਾ ਰਹੇ?
ਸਾਡਾ ਕਲੱਬ ਦਾ ਮੋਟੋ ਹੀ ਇਹ ਹੈ ਕਿ ਅਸੀਂ ਜੋ ਹੈ ਵੱਧ ਤੋਂ ਵੱਧ ਜੋ ਹੈ ਗਰੀਬ ਲੋਕ ਜਾਂ ਜਿਹੜੇ ਸਾਡੇ ਸਾਬਕਾ ਸੈਨਿਕ ਹੈ, ਉਹਨਾਂ ਨਾਲ ਖੜੇ ਹੋਣਾ ਹੈ ਤੇ ਅਸੀਂ ਹਰ ਹਾਲਤ ਦੇ ਵਿੱਚ ਜਿਹੜੇ ਸਾਡੇ ਸਾਬਕਾ ਵੀਰ ਹੈ, ਸੈਨਿਕ ਵੀਰ ਹੈ, ਉਹਨਾਂ ਨਾਲ ਅਸੀਂ ਉਹਨਾਂ ਦੇ ਕੰਮਾਂ ਵਾਸਤੇ ਜੋ ਹੈ ਹਮੇਸ਼ਾ ਤਤਪਰ ਰਹਿੰਦੇ ਹਾਂ ਤੇ ਕੰਮ ਕਰਦੇ ਹਾਂ, ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ।
ਕਿਸ ਤਰ੍ਹਾਂ ਦਾ ਸਹਿਯੋਗ ਤੁਹਾਨੂੰ ਪਿੰਡ ਦੇ ਵਿੱਚ ਮਿਲ ਰਿਹਾ?
ਇਹ ਪਿੰਡ ਦੇ ਵਿੱਚ ਵੀ ਬਹੁਤ ਵਧੀਆ ਸਹਿਯੋਗ ਹੈ ਤੇ ਹੁਣ ਸ- ਸਭ ਤੋਂ ਜ਼ਿਆਦਾ ਸਾਨੂੰ ਸਹਿਯੋਗ ਹੈ ਅੱਜ ਜੋ ਹੈ ਇਹ ਅ, ਸਾਬਕਾ ਸੈਨਿਕ ਜੋ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜੋ ਹੈ, ਇਹ ਸਾਡੇ ਨਾਲ ਸਾਡੇ ਇੱਥੇ ਆ ਕੇ ਮੀਟਿੰਗ ਕੀਤੀ ਹੈ ਤੇ ਇਹਨਾਂ ਵੱਲੋਂ ਵੀ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਵੱਧ ਚੜ੍ਹ ਕੇ ਜੋ ਹੈ ਕਲੱਬ ਦੇ ਨਾਲ ਜੋ ਹੈ ਰਹਿਣਗੇ ਤੇ ਅਸੀਂ ਵੀ ਕਲੱਬ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਹਨਾਂ ਨਾਲ ਰਲ ਕੇ ਚੱਲਾਂਗੇ ਤਾਂ ਕਿ ਜੋ ਹੈ ਹਰੇਕ ਜੋ ਹੈ ਸਾਬਕਾ ਫੌਜੀ ਹੈ, ਉਹਨਾਂ ਦੇ ਮਸਲਿਆਂ ਨੂੰ ਹੱਲ ਕੀਤਾ ਜਾ ਸਕੇ।
ਮੇਰਾ ਨਾਮ ਜੀ ਸੂਬੇਦਾਰ ਗੁਰਨਿਰਮਲ ਸਿੰਘ, ਵਾਸੀ ਮੈਂ ਸਭਰਾ ਔਰ ਸਾਬਕਾ ਸੈਨਿਕ ਹੈਲਥ ਕਲੱਬ ਔਰ ਅ, ਸਾਬਕਾ ਸੈਨਿਕ ਕਿਸਾਨ ਮਜ਼ਦੂਰ ਕਮੇਟੀ।
ਅੱਜ ਕਿਹੜੇ ਵਿਸ਼ੇ 'ਚ ਮੀਟਿੰਗ ਕੀਤੀ ਗਈ ਹੈ?
ਅੱਜ ਜੀ ਜਿਹੜੀ ਅੱਜ ਮੀਟਿੰਗ ਹੋਈ ਆ, ਉਸ ਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਸਾਬਕਾ ਸੈਨਿਕ ਕਿਸਾਨ ਮਜ਼ਦੂਰ ਕਮੇਟੀ ਅ, ਪੰਜਾਬ ਅਤੇ ਸਾਬਕਾ ਸੈਨਿਕ ਹੈਲਥ ਕਲੱਬ ਸਭਰਾ, ਜਿਹੜਾ ਕਿ ਬਹੁਤ ਸਮ- ਅ, ਚਿਰ ਪਹਿਲਾਂ ਤੋਂ ਜਿਹੜਾ ਇੱਕ ਇਕਜੁੱਟ ਹੋ ਚੁੱਕੇ ਆ ਔਰ ਇਹ ਰਲ ਕੇ ਕੰਮ ਕਰ ਰਹੇ ਆ। ਔਰ ਸਭ ਤੋਂ ਜ਼ਰੂਰੀ ਗੱਲ ਅੱਜ ਇਹ ਹੈ ਕਿ ਅੱਜ ਉਸੇ ਲੜੀ ਤਹਿਤ ਕੈਪਟਨ ਸਵਰਨ ਸਿੰਘ ਦੀ ਕਮਾਨ ਹੇਠ ਅੱਜ ਸਾਬਕਾ ਸੈਨਿਕ ਕਿਸਾਨ ਮਜ਼ਦੂਰ ਕਮੇਟੀ ਦੀ ਹੰਗਾਮੀ ਮੀਟਿੰਗ ਜਿਹੜੀ ਕਿ ਅਮ, ਕੈਪਟਨ ਸੱਜਣ ਸਿੰਘ ਦੇ ਘਰ ਹੋਈ ਔਰ ਉਹਦੇ ਉੱਤੇ ਬਹੁਤ ਸਾਰੇ ਵਿਚਾਰ ਵਟਾਂਦਰੇ ਕੀਤੇ ਗਏ ਔਰ ਇੱਕ ਵਿਲੱਖਣ ਗੱਲ ਇਹ ਰਹੀ ਕਿ ਲੋੜਵੰਦ ਪਰਿਵਾਰਾਂ ਨੂੰ ਸੰਸਥਾ ਵੱਲੋਂ ਮਾਲੀ ਮਦਦ ਕੀਤੀ ਗਈ। ਬਹੁਤ ਘੱਟ, ਜਿੰਨੇ ਕੁ ਜੋਗੇ ਅਸੀਂ ਆਏ ਹਾਂ, ਉਨੀ ਕੁ ਅਸੀਂ ਮਦਦ ਕੀਤੀ। ਔਰ ਸਭ ਤੋਂ ਵਿਲੱਖਣ ਗੱਲ ਉਹਦੇ ਵਿੱਚ ਇੱਕ ਇਹ ਵੀ ਰਹੀ ਕਿ ਸਾਡਾ ਇੱਕ ਫੌਜੀ ਭਰਾ ਸੀਗਾ ਜਿਹਦੀ ਕਿ ਸਾਰੀ ਪੈਲੀ ਰੁੜ੍ਹ ਚੁੱਕੀ ਆ ਔਰ ਉਹ ਵਿਚਾਰਾ ਹਾਰਟ ਅਟੈਕ ਨਾਲ ਪੀੜਤ ਹੋ ਗਿਆ ਸੀ ਇਸੇ ਦੁੱਖ ਦਾ ਮਾਰਾ। ਅੱਜ ਉਹਦੀ ਵੀ ਮਦਦ ਕੀਤੀ ਗਈ ਹੈ।
ਤਾਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤੇ ਮੈਸੇਜ ਇਹੋ ਹੀ ਦੇਣਾ ਚਾਹੂੰਗਾ, ਤੁਸੀਂ ਭਲੀ ਭਾਂਤੀ ਸੈਨਿਕ ਹੈਲਥ ਕਲੱਬ ਸਭਰਾ ਬਾਰੇ ਜਾਣਦੇ ਹੋ ਕਿ ਇਹ ਪਹਿਲਾਂ ਵੀ ਲੋੜਵੰਦਾਂ ਦੀ ਮਦਦ ਕਰਦੇ ਰਹੀ ਆ ਔਰ ਬੱਚਿਆਂ ਦੀ ਮਦਦ ਕਰਦੇ ਆ। ਔਰ ਸਾਡਾ ਇੱਕ ਜਿਹੜਾ ਹੌਲਦਾਰ ਜਸਵਿੰਦਰ ਸਿੰਘ, ਉਹ ਪੱਕੇ ਤੌਰ ਤੇ ਗਰਾਊਂਡ 'ਚ ਉਹਨੂੰ ਡਿਟੇਲ ਕੀਤਾ ਗਿਆ ਵਾ ਔਰ ਮੈਂ ਤੇ ਇਹੋ ਮੈਸੇਜ ਦਵਾਂਗਾ ਕਿ ਜਿੰਨੇ ਵੀ ਬੱਚੇ ਆ, ਉਹ ਗਰਾਊਂਡ ਦੇ ਨਾਲ ਜੁੜਨ ਔਰ ਸਾਡੇ ਨਾਲ ਜੁੜਨ। ਉਹਨਾਂ ਨੂੰ ਅਸੀਂ ਜੋ ਵੀ ਜਿੰਨੀ ਵੀ ਗਾਈਡਲਾਈਨ ਆ, ਉਹ ਅਸੀਂ ਦੇ ਸਕੀਏ ਤੇ ਆਪਦੀ ਰੋਜੀ ਰੋਟੀ ਤੇ ਲੱਗ ਸਕਣ, ਆਪਦੀ ਸੋਹਣੀ ਪੜ੍ਹਾਈ ਕਰਨ, ਕੋਚਿੰਗ ਲੈਣ, ਨਸ਼ਿਆਂ ਤੋਂ ਦੂਰ ਰਹਿਣ। ਔਰ ਜਿੰਨੀ ਕੁ ਅਸੀਂ ਫੌਜੀ ਬੰਦੇ ਮਦਦ ਕਰ ਸਕਦੇ ਆ, ਅਸੀਂ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਾਂਗੇ। ਜਿਸ ਤਰ੍ਹਾਂ ਕਿ ਸਾਡੇ ਕੈਪਟਨ ਸੱਜਣ ਸਿੰਘ ਆਮ ਹੀ ਇਹ ਜਿਹੜਾ ਇੱਥੇ ਬੱਚਿਆਂ ਦਾ ਇਕੱਠ ਕਰਕੇ ਉਹਨਾਂ ਨੂੰ ਮੋਟੀਵੇਟ ਕਰਦੇ ਰਹਿੰਦੇ ਆ, ਕਿਉਂਕਿ ਇਹ ਆਪ ਹੀ ਹਾਕੀ ਦੇ ਕੋਚ ਆ। ਔਰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਆ, ਉਹ ਬ- ਉਹ ਵੀ ਬੱਚਿਆਂ ਦੀ ਮਦਦ ਕਰਨ ਤੇ।